ਐਂਟਰੀ ਕੁਛ ਇਸ ਤਰ੍ਹਾਂ ਦੀ ਹੈ ਇੱਥੇ। ਸਭ ਤੋਂ ਪਹਿਲਾਂ ਇੱਥੇ ਸਾਡਾ ਪਿੰਡ ਤੁਸੀਂ ਦੇਖ ਸਕਦੇ ਹੋ। ਲਓ ਜੀ, ਨੇਚਰ ਰਿਟਰੀਟ ਵਿੱਚ ਮੱਕੀ ਦੀ ਰੋਟੀ ਸਰੋਂ ਸਾਹਮਣੇ ਤੁਸੀਂ ਦੇਖ ਸਕਦੇ ਹੋ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਇੱਥੇ ਹੀ ਬਣਿਆ ਸੀਗਾ। ਹੁਣ ਗੁੜ ਵਾਲੀ ਚਾਹ ਬਣ ਰਹੀ ਹੈ। ਸਟਾਰਟ। ਕੀ ਨਾਂ ਕਾਕਾ ਤੇਰਾ?
रोहित। तुझे खड़े नहीं होने दूंगा मैं।
ਵਿਊ ਦੇਖੋ ਜੀ ਇੱਕ ਵਾਰੀ।
ਹਾਏ ਆਹ ਗੱਲ ਕੀਤੀ ਸਰਦਾਰ ਜੀ, ਅੱਤ ਕਰਾਤੀ। ਲੰਮੜੇ ਰਸਤੇ ਰਾਹ।
ਦਾ ਕਿੱਦਾਂ ਐਕਸਪੀਰੀਅੰਸ ਰਿਹਾ?
ਬੋਟਿੰਗ ਬ੍ਰਦਰ ਵਧੀਆ ਵਾ, ਠੀਕ ਹੈ ਜੀ।
ਠੀਕ ਹੈ।
ਤੇ ਡੈਮ ਵਾਲੀ ਸਾਈਡ ਤੇ ਲੈ ਕੇ ਜਾਂਦੇ, ਪਰ ਅੱਗੇ ਨਹੀਂ ਬਾਹਲਾ ਜਾਣ ਦਿੰਦੇ, ਪਰਮਿਸ਼ਨ ਨਹੀਂ ਹੈਗੀ ਇਹਨਾਂ ਕੋਲੇ।
ਠੀਕ ਹੈ। ਹੂੰ
ਤੇ ਵਿਚਕਾਰ ਜਾ ਕੇ ਛੱਲਾਂ ਦਾ ਵੀ ਬਹੁਤ ਵਧੀਆ ਨਜ਼ਾਰਾ ਵਾ।
ਹੂੰ ਘੈਂਟ ਗੱਲਬਾਤ ਹੈ ਇਸ ਟਾਈਮ। ਬਿਲਕੁਲ ਜੀ, ਬਹੁਤ ਵਧੀਆ, ਬਹੁਤ ਨਜ਼ਾਰਾ ਆ ਰਿਹਾ ਹੈ। ਪੂਰਾ ਨਜ਼ਾਰਾ, ਫੁੱਲ ਜੀ, ਫੁੱਲ ਨਜ਼ਾਰਾ। ਮੈਂ ਕਿਹਾ ਪੂਰਾ ਉਹ ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਖੜੇ ਹਾਂ ਨੇਚਰ ਰਿਟਰੀਟ ਚੌਹਾਲ। ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਬਹੁਤ ਸੋਹਣਾ ਪਿਕਨਿਕ ਸਪੋਟ ਪੰਜਾਬ ਸਰਕਾਰ ਵੱਲੋਂ ਬਣਾਇਆ ਜਾ ਰਿਹਾ। ਹਜੇ ਅੰਡਰ ਕੰਸਟਰਕਸ਼ਨ ਹੈ, ਕੁਝ ਚੀਜ਼ਾਂ ਬਣ ਗਈਆਂ ਤੇ ਕੁਝ ਬਣਨ ਵਾਲੀਆਂ। ਆਪਾਂ ਜਾ ਕੇ ਦੇਖਦੇ ਹਾਂ। ਦੁਆਬੇ ਵਾਲੇ ਲਈ ਵਧੀਆ ਜਗ੍ਹਾ ਇਹ। ਕਾਫੀ ਇੱਥੇ ਬੋਰਡਿੰਗ ਵਗੈਰਾ ਸਾਰਾ ਕੁਝ ਹੁੰਦੀ, ਤੁਹਾਨੂੰ ਦਿਖਾਲਦੇ ਸਾਰਾ ਕੁਝ। ਚੱਲਦੇ ਆਪਾਂ ਅੰਦਰ। ਲਓ ਜੀ, ਹੁਣ ਚੱਲਦੇ ਆਪਾਂ ਜੰਗਲ ਦੇ ਅੰਦਰ। ਅੱਧਾ ਕਿਲੋਮੀਟਰ ਦਾ ਟਰੈਕ ਹੈ, ਕੱਚਾ ਹੀ ਰਸਤਾ ਆ। ਐਂਟਰੀ ਫੀਸ ਤੀਹ ਰੁਪਏ ਰੱਖੀ ਹੈ। ਪਾਰਕਿੰਗ ਲਈ ਖੁੱਲੀ ਜਗ੍ਹਾ, ਜਿੰਨੀਆਂ ਮਰਜ਼ੀ ਗੱਡੀਆਂ ਆ ਜਾਣ, ਜੰਗਲ 'ਚ ਜਿੱਥੇ ਮਰਜ਼ੀ ਲਾ ਦਿਓ। ਨੇਚਰ ਰਿਟਰੀਟ ਚੌਹਾਲ ਆ ਕੰਟੈਕਟ ਨੰਬਰ ਤੁਸੀਂ ਦੇਖ ਸਕਦੇ ਹੋ।
ਐਂਟਰੀ ਕੁਛ ਇਸ ਤਰ੍ਹਾਂ ਦੀ ਹੈ ਇੱਥੇ। ਸਭ ਤੋਂ ਪਹਿਲਾਂ ਇੱਥੇ ਸਾਡਾ ਪਿੰਡ ਤੁਸੀਂ ਦੇਖ ਸਕਦੇ ਹੋ। ਓਪਨ ਕਿਚਨ ਦੇ ਨਜ਼ਾਰੇ ਦੇਖੋ ਜੀ ਜੰਗਲ ਵਿੱਚ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਅੱਜ ਲੰਚ ਵਿੱਚ ਹੈ, ਤਿਆਰ ਹੋ ਰਿਹਾ। ਲਓ ਜੀ, ਲੰਚ ਤਿਆਰ ਹੋ ਕੇ ਆ ਗਿਆ, ਹੁਣ ਆਪਾਂ ਟੇਸਟ ਕਰਦੇ ਹਾਂ। ਆਹ ਸੰਦੂਕੜੀ ਆ, ਆਹ ਟਾਈਮ ਪੀਸ ਔਰ ਨਾਲ ਉੱਪਰ ਟੈਲੀਫੋਨ ਹੈ। ਆ ਪੀੜ੍ਹੀ ਆ, ਆ ਘੜੇ ਆ ਤੇ ਇੱਧਰਲੇ ਪਾਸੇ ਪੁਰਾਣੇ ਜ਼ਮਾਨੇ ਦੀ ਮਧਾਣੀ ਆ, ਊੜਾ ਜਿਹੜਾ ਲਿਖਿਆ ਹੋਇਆ, ਗਾਂਧੀ ਚਰਖਾ ਆ ਦੇਖੋ, ਤੇ ਆ ਚੱਕੀ ਹੈ ਇੱਧਰਲੇ ਪਾਸੇ। ਆ ਦੇਖੋ, ਇੱਧਰਲੇ ਪਾਸੇ ਜੰਗਲ ਹੈ ਸਾਰੇ। ਉਹ ਸਾਰੀ ਓਪਨ ਕਿਚਨ ਸਾਹਮਣੇ ਤੁਸੀਂ ਦੇਖ ਸਕਦੇ ਹੋ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਇੱਥੇ ਬਣਿਆ ਸੀਗਾ, ਹੁਣ ਗੁੜ ਵਾਲੀ ਚਾਹ ਬਣ ਰਹੀ ਹੈ। ਨੇਚਰ ਰਿਟਰੀਟ ਦੇ ਮੈਨੇਜਰ ਸਾਹਿਬ ਮਿਲੇ ਆ, ਮਿਸਟਰ ਗੌਰਵ ਜੀ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ, ਨਮਸਤੇ ਜੀ।
ਨਮਸਕਾਰ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਸ ਵਧੀਆ ਜੀ, ਵਧੀਆ ਸਰ।
ਕਾਫੀ ਵਧੀਆ ਪ੍ਰਬੰਧ ਕੀਤੇ ਤੁਸੀਂ।
ਹਾਂਜੀ ਸਰ।
ਹਾਂਜੀ, ਇਹਦੇ ਬਾਰੇ, ਨੇਚਰ ਟਰੀਟ ਬਾਰੇ, ਰੀਟਰੀਟ ਬਾਰੇ ਦੱਸੋ ਕੁਛ।
ਹਾਂਜੀ ਸਰ, ਇਹ ਸਾਡੇ ਫੋਰੈਸਟ ਕੰਜ਼ਰਵੇਟਿਵ ਫੋਰੈਸਟ ਆਫੀਸਰ ਹੈਗੇ ਆ ਡਾਕਟਰ ਸੰਜੀਵ ਤਿਵਾਰੀ ਜੀ।
ਹਾਂਜੀ ਜੀ।
ਉਹਨਾਂ ਨੇ ਇਨੀਸ਼ੀਏਟ ਲਿਆ ਹੈ ਕਿ ਲੋਕਾਂ ਨੂੰ ਹੁਸ਼ਿਆਰਪੁਰ 'ਚ ਕੋਈ ਟੂਰਿਜ਼ਮ ਪ੍ਰੋਵਾਈਡ ਕੀਤਾ ਜਾਵੇ, ਤੇ ਉਹਨਾਂ ਕੋਲੇ ਜਗ੍ਹਾ ਸੀਗੀ ਫੋਰੈਸਟ ਦੀ, ਇਹਨੂੰ ਡਿਵੈਲਪ ਕਰਨ ਲਈ ਉਹਨਾਂ ਨੇ ਦੋ ਹੱਟਾਂ ਬਣਾਈਆਂ ਹੋਈਆਂ ਇੱਥੇ।
ਜੀ। ਹਾਂਜੀ।
ਤੇ ਆਪਣੇ ਕੋਲ ਜਿੱਦਾਂ ਰੈਸਟੋਰੈਂਟ ਬਣਾ ਤਾ, ਜਿੱਦਾਂ ਲੋਕੀ ਜੰਗਲ 'ਚ ਆਉਣ, ਅਗਰ ਖਾਣ ਪੀਣ ਨੂੰ ਮਨ ਕਰੇ, ਮਤਲਬ ਉੱਥੇ ਖਾਣ ਨੂੰ ਰੈਸਟੋਰੈਂਟ ਵੀ ਪ੍ਰੋਵਾਈਡ ਕਰਵਾਤਾ ਹੈ।
ਜੀ।
ਅਗਰ ਕਈ ਕਹਿੰਦੇ ਕੈਂਪਿੰਗ ਕਰਨੀ ਹੁੰਦੀ ਹੈ, ਅਸੀਂ ਲਗਜ਼ਰੀ ਹੱਟ ਦਿੱਤੀ ਹੋਈ ਹੈ, ਵੁਡਨ ਦੀ ਹੱਟ ਹੈ, ਪੂਰੀ ਕੈਨੇਡੀਅਨ ਪਾਈਨ ਤੋਂ ਬਣੀ ਹੈ।
ਹਾਂਜੀ।
ਬਾਲਕੋਨੀ ਵਗੈਰਾ, ਵਾਸ਼ਰੂਮ ਵਗੈਰਾ ਸਭ ਕੁਝ ਅਵੇਲੇਬਲ ਹੈਗਾ ਹੈ, ਉਹ ਵੀ ਅਸੀਂ ਪ੍ਰੋਵਾਈਡ ਕੀਤਾ ਪਿਆ ਹੈ।
ਜੀ।
ਬਾਕੀ ਅਸੀਂ ਜਿੱਦਾਂ ਐਕਟੀਵਿਟੀ ਥੋੜ੍ਹੀ ਸਪੀਡ ਬੋਟ ਵਗੈਰਾ ਲੈ ਕੇ ਆਏ ਹਾਂ।
ਹਾਂਜੀ।
ਸਪੀਡ ਬੋਟ ਹੈ, ਲੋਕੀ ਜਿੱਦਾਂ ਟਰੈਕ ਕਰਕੇ ਜਾਂਦੇ ਆ, ਚਾਰ ਸੌ ਮੀਟਰ ਟਰੈਕ ਹੈਗਾ ਹੈ, ਸਪੀਡ ਬੋਟ ਕਰ ਸਕਦੇ ਆ, ਇੰਜੋਏ ਕਰ ਸਕਦੇ, ਵਾਟਰ ਬੋਡੀ ਐਕਟੀਵਿਟੀ ਹੈਗੀ ਹੈ।
ਬ ਹਾਂਜੀ। ਜੀ।
ਬਾਕੀ ਸਾਨੂੰ ਥੋੜ੍ਹਾ ਜਿੱਦਾਂ ਦੇਸੀ ਕੰਸੈਪਟ ਵੀ ਰੱਖਿਆ ਹੋਇਆ ਕਿ ਮੱਕੀ ਦੀ ਰੋਟੀ, ਸਾਗ ਵਗੈਰਾ ਹੀ ਰੱਖਿਆ ਹੈ ਸਰਦੀਆਂ 'ਚ ਉਹ ਹੈਗਾ।
ਸਰ੍ਹੋਂ ਦਾ ਸਾਗ ਅਸੀਂ ਟੇਸਟ ਕੀਤਾ, ਬਹੁਤ ਵਧੀਆ ਟੇਸਟ ਸੀ।
ਹਾਂਜੀ ਹਾਂਜੀ, ਤੇ ਉਹ ਵੀ ਅਸੀਂ ਮਤਲਬ ਬਿਲਕੁਲ ਦੇਸੀ ਰੱਖਿਆ ਕਿ ਬਿਲਕੁਲ ਚੁੱਲ੍ਹੇ 'ਤੇ ਬਣਦਾ ਹੈ, ਜਿੱਦਾਂ ਚੁੱਲ੍ਹੇ 'ਤੇ ਬਿਲਕੁਲ ਜਿੱਦਾਂ ਘਰਾਂ 'ਚ ਬਣਦੀ ਹੈ, ਉਹੀ ਚੀਜ਼ ਤੁਹਾਨੂੰ ਪ੍ਰੋਵਾਈਡ ਕਰਨੀ।
ਵਧੀਆ।
ਇਹ ਨਹੀਂ ਹੋਏਗਾ ਕਿ ਰੈਸਟੋਰੈਂਟ ਜਿੱਦਾਂ ਹੁੰਦੇ ਮਸਾਲੇ ਪਾਓ ਜਾਂਦੇ ਆ, ਐਜ਼ it is ਸਾਹਮਣੇ ਬਣ ਰਿਹਾ, ਸਾਹਮਣੇ ਆਂਟੀ ਬਣਾਉਂਦੀ ਹੈ, ਬਿਲਕੁਲ ਚੁੱਲ੍ਹੇ 'ਤੇ ਬਿਲਕੁਲ ਸਾਹਮਣੇ ਤੁਹਾਡੀ ਚੀਜ਼ ਬਣਦੀ ਹੁੰਦੀ ਹੈ।
ਨਹੀਂ ਨਹੀਂ। ਠੀਕ ਹੈ ਜੀ।
ਬਾਕੀ ਕਈ ਚਾਈਨੀਜ਼ ਵਗੈਰਾ ਜਿੱਦਾਂ ਖਾਣਾ ਚਾਹੁੰਦੇ ਆ, ਉਹ ਵੀ ਸਾਡੀ ਅਵੇਲੇਬਿਲਟੀ ਹੈਗੀ ਆ, ਉਹ ਦੂਸਰੇ ਕਿਚਨ 'ਚ ਹੈਗੇ ਆ।
ਹਾਂਜੀ।
ਡਾਈਨਿੰਗ ਹਾਲ ਹੈਗਾ, ਅਗਰ ਕੋਈ ਡਾਈਨਿੰਗ ਹਾਲ ਬੁੱਕ ਕਰਵਾਉਣਾ ਚਾਹੁੰਦਾ ਜਾਂ ਉੱਧਰ ਡਾਈਨਿੰਗ ਹਾਲ 'ਚ ਬਹਿ ਕੇ ਖਾ ਪੀ ਸਕਦਾ, ਉਹਦਾ ਵੀ ਵਿਊ ਵਧੀਆ ਰੱਖਿਆ ਅਸੀਂ ਕਿ ਮਤਲਬ ਪੂਰਾ ਪਹਾੜ ਦਿਖਦੇ ਆ, ਉਹਦੇ ਹਿੱਲ ਵਿਊ ਬਹੁਤ ਵਧੀਆ ਆਉਂਦਾ ਹੈ।
ਹਾਂਜੀ। ਜੀ।
ਹਾਂਜੀ, ਬਾਕੀ ਸਾਡੇ ਕੋਲ ਹੌਲੀ ਹੌਲੀ ਜਿੱਦਾਂ ਹੋਰ ਹੁੰਦਾ ਪ੍ਰੋਜੈਕਟ ਥੋੜ੍ਹੇ ਸਟਾਰਟ ਕਰਨੇ ਆ। ਸਾਡੇ ਕੋਲ ਜੰਗਲ ਸਫਾਰੀ ਹੈਗੀ ਆ, ਅਸੀਂ ਜੰਗਲ ਬਰੋਟੀ ਜੰਗਲ 'ਚ ਲੈ ਕੇ ਜਾਂਦੇ, ਆਫ ਰੋਡ ਐਕਸਪੀਰੀਅੰਸ ਕਰਾਉਂਦੇ ਆ।
ਜੀ। ਅੱਛਾ, ਕਿੰਨੇ ਕਿਲੋਮੀਟਰ ਦਾ?
ਇਹ ਤਾਂ ਸਰ ਸਤਾਈ ਤੋਂ ਤੀਹ ਕਿਲੋਮੀਟਰ ਹੋ ਜਾਂਦਾ ਹੈ, ਚਾਲੀ ਕੁ ਮਿੰਟ ਦੀ ਰਾਈਡ ਹੈਗੀ ਹੈ ਆਉਣ ਜਾਣ, ਚਾਲੀ ਤੋਂ ਪੰਜਾਹ ਮਿੰਟ ਵੀ ਲੱਗ ਜਾਂਦੇ, ਉਹ ਡਿਪੈਂਡ ਹੁੰਦਾ ਕਸਟਮਰ 'ਤੇ, ਫੋਟੋ ਵਗੈਰਾ ਕਰਾਉਣ ਲੱਗ ਪੈਂਦੇ।
ਅੱਛਾ ਜੀ, ਠੀਕ ਹੈ। ਹਾਂਜੀ।
ਅਸੀਂ ਮੇਨ ਕੀ ਹੈ, ਜੰਗਲ 'ਚ ਲੈ ਕੇ ਜਾਂਦੇ ਆ, ਪਹਾੜ ਉੱਥੇ ਜਿੰਨੀ ਵੀ ਫੋਰੈਸਟ ਦਾ ਜੰਗਲ ਹੈਗਾ ਵਿੱਚ ਡੀਪ ਲੈ ਕੇ ਜਾਂਦੇ ਉਹਨਾਂ ਨੂੰ, ਕਿ ਉੱਥੇ ਲੋਕਾਂ ਨੂੰ ਇੰਜੋਏ ਕਰਾਉਂਦੇ ਕਿ ਹਾਂ ਵੀ ਦੇਖੋ ਜੰਗਲ ਆ ਗਏ ਵਿੱਚ ਐਂ ਡੀਪ, ਕਦੀ ਗਏ ਨਹੀਂ ਹੋਣੇ ਲੋਕੀ ਉੱਥੇ।
ਠੀਕ ਹੈ ਜੀ। ਜੀ।
ਅਸੀਂ ਉਹ ਕਰਾਉਂਦੇ। ਸਾਡੇ ਕੋਲ ਟਰੈਕ ਵੀ ਹੈਗੇ ਆ, ਅਸੀਂ ਟਰੈਕਿੰਗ ਵੀ ਕਰਵਾਉਂਦੇ ਹਾਂ। ਉਹ ਸਾਨੂੰ ਐਡਵਾਂਸ ਦੱਸਣਾ ਪੈਂਦਾ ਟਰੈਕ ਵਗੈਰਾ, ਸਾਡਾ ਬਾਰਾਂ ਕਿਲੋਮੀਟਰ ਟਰੈਕ ਹੈਗਾ, ਜੰਗਲ 'ਚ ਲੈ ਕੇ ਜਾਈਦਾ ਹੈ।
ਠੀਕ ਹੈ। ਹਾਂਜੀ।
ਸਾਂਭਰ ਵਗੈਰਾ ਮਿਲਦੇ ਉੱਥੇ, ਮੋਰ ਵਗੈਰਾ ਹੈਗੇ ਆ।
ਜੀ।
ਹਾਂਜੀ, ਅਤੇ ਬਾਕੀ ਸਾਡੇ ਕੋਲ ਆ ਇੱਦਾਂ ਤੁਸੀਂ ਦੇਖੋਗੇ ਪਾਰਕ ਵਗੈਰਾ ਹੈਗਾ ਹੈ, ਇੱਥੇ ਜਿੱਦਾਂ ਝੂਲੇ ਵਗੈਰਾ ਲਗਾਏ ਹੋਏ ਆ, ਟਰੈਂਪੋਲਿਨ ਬੱਚਿਆਂ ਨੂੰ ਰੱਖੀ ਹੋਈ ਹੈ ਫ੍ਰੀ।
ਹਾਂਜੀ ਹਾਂਜੀ
ਪਾਰਕ ਵਗੈਰਾ, ਆਰਾਮ ਨਾਲ ਬਹਿ ਕੇ ਤੁਸੀਂ ਆਪਣਾ ਖਾਣਾ ਪੀਣਾ ਇੰਜੋਏ ਕਰ ਸਕਦੇ ਹੋ।
ਜੀ।
ਆਹ ਚੀਜ਼ਾਂ ਸਾਡੇ ਕੋਲ ਹੈਗੀਆਂ ਜੀ ਇਸ ਵੇਲੇ। ਬਾਕੀ ਹੌਲੀ ਹੌਲੀ ਡਿਵੈਲਪ ਕਰਨਾ ਹੈ ਅਸੀਂ।
ਤੇ
ਲੋਨ ਵਗੈਰਾ, ਬੂਟੇ ਵਗੈਰਾ ਬਹੁਤ ਕਾਫੀ ਇੱਥੇ ਸੁੰਦਰ ਬਣਾਉਣਾ ਹੈ। ਪ੍ਰੀ ਵੈਡਿੰਗ ਸਾਈਟਸ ਵੀ ਥੋੜ੍ਹੀਆਂ ਬਣਾਉਣਾ ਅਸੀਂ ਸੋਚ ਰਹੇ ਕਿ ਫੋਟੋਗ੍ਰਾਫਰ ਬਾਰੇ ਰੀਚ ਕਰਦੇ ਪਏ ਆ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਪ੍ਰੀ ਵੈਡਿੰਗ ਸਾਈਟਸ ਵੀ ਥੋੜ੍ਹੀ ਵਧੀਆ ਜਿਹੀ ਡਿਵੈਲਪ ਕਰਨੀ ਹੈ ਇੱਥੇ।
ਤੇ ਜਿਹੜੇ ਆਪਣੇ ਹੱਟਸ ਬਣੀਆਂ, ਉਹਨਾਂ ਦਾ ਕੀ ਚਾਰਜ ਕਰਦੇ?
ਸਰ, ਹਟਸ ਦਾ ਚਾਰਜ ਹੈਗਾ ਸੈਂਤੀ ਸੌ ਪੰਜਾਹ ਰੁਪਏ ਹੈਗਾ ਇਹ, ਤੇ ਉਨਤਾਲੀ ਸੌ ਪੰਜਾਹ ਹੈਗਾ ਅਗਰ ਬ੍ਰੇਕਫਾਸਟ ਕੰਪਲੀਮੈਂਟ ਹੁੰਦਾ, ਉਹਦੇ 'ਚ ਦੋ ਸੌ ਕੰਪਲੀਮੈਂਟ ਮਿਲ ਜਾਂਦਾ ਬ੍ਰੇਕਫਾਸਟ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਗਰ ਨਹੀਂ ਕੋਈ ਲੈਣਾ ਚਾਹੁੰਦਾ, ਸੈਂਤੀ ਸੌ ਪੰਜਾਹ ਹੁੰਦਾ ਉਹਦੇ 'ਚ ਨਾ।
ਠੀਕ ਹੈ ਜੀ।
ਹਾਂਜੀ,
ਓਕੇ ਗੌਰਵ ਜੀ, thank you ਤੁਹਾਡਾ।
ਓਕੇ ਜੀ, thank you.
ਕੀ ਨਾਂ ਕਾਕਾ ਤੇਰਾ?
ਮੋਹਿਤ। ਮੋਹਿਤ।
ਮੋਹਿਤ। ਕਿੱਥੋਂ ਆਇਆ?
ਮੈਂ ਆਦਮਪੁਰ।
ਅੱਛਾ, ਕਿੱਦਾਂ ਦਾ ਲੱਗਾ ਇੱਥੇ ਆ ਕੇ?
ਬਹੁਤ ਵਧੀਆ।
Very good. ਬੱਚੇ ਵੀ ਇੱਥੇ ਆ ਕੇ ਪੂਰਾ ਇੰਜੋਏ ਕਰ ਰਹੇ, ਤੁਸੀਂ ਦੇਖ ਸਕਦੇ ਹੋ।
तुझे खड़े नहीं होने दूंगा मैं।
ਆ ਸਾਹਮਣੇ ਇੱਧਰਲੇ ਪਾਸੇ ਵਾਸ਼ਰੂਮ ਬਣੇ ਹੋਏ ਆ, ਆ ਕਿਚਨ ਹੈ, ਆ ਬੈਠਣ ਨੂੰ ਜਗ੍ਹਾ ਦੇਖੋ ਜੰਗਲ 'ਚ ਕਿੰਨਾ ਵਧੀਆ ਲੱਗਦਾ। ਹੁਣ ਹੋਣ ਵਾਲੇ ਸਮੇਂ ਦੇ ਵਿੱਚ ਪੂਰਾ ਹਰਾ ਭਰਿਆ ਹੋ ਜਾਣਾ ਹੈ ਸਾਰੇ। ਵਿਊ ਦੇਖੋ ਕਿੰਨਾ ਸ਼ਾਨਦਾਰ ਚਾਰੇ ਪਾਸੇ ਦਾ। ਆ ਸਾਹਮਣੇ ਡਾਈਨਿੰਗ ਹਾਲ ਹੈ, ਬੈਕ ਸਾਈਡ ਤੇ ਵਿਊ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਡਾਈਨਿੰਗ ਹਾਲ ਦੀ ਸੈਟਿੰਗ ਦੇਖੋ, ਆ ਤਾਕੀਆਂ ਦੇ ਵਿੱਚ ਦੇਖੋ ਵਿਊ ਇਦਾਂ ਲੱਗਦਾ ਜਿੱਦਾਂ ਪੇਂਟਿੰਗ ਲੱਗੀ ਹੁੰਦੀ ਹੈ। ਇੱਧਰਲੇ ਪਾਸੇ ਦੇਖੋ, ਆ ਸਾਹਮਣੇ ਦੇਖੋ, ਆ ਦੇਖੋ। ਇੱਥੇ ਪਾਰਟੀ ਵਗੈਰਾ ਕਰਨ ਲਈ ਵਧੀਆ ਅਰੇਂਜ ਹੈਗਾ। ਉੱਦਾਂ ਵੀ ਆਪਾਂ ਇੱਥੇ ਬੈਠ ਕੇ ਖਾਣਾ ਵਗੈਰਾ ਖਾ ਸਕਦੇ ਹਾਂ। ਵੈਜ ਨਾਨ ਵੈਜ ਹਰ ਤਰ੍ਹਾਂ ਦਾ ਖਾਣਾ ਮਿਲਦਾ। ਆ ਦੇਖੋ ਸਾਹਮਣੇ ਦੋ ਹੱਟਸ ਹੈਗੀਆਂ ਜਿਹੜੀਆਂ। ਆ ਦੇਖੋ ਸੋਲਰ ਲਾਈਟ ਤੇ ਸੂਰਜਮੁਖੀ ਦੀਆਂ ਲਾਈਟਾਂ ਸੋਲਰ ਲਾਈਟ ਦੇ ਰੂਪ ਦੇ ਵਿੱਚ ਲੱਗੀਆਂ ਹੋਈਆਂ, ਕਾਫੀ ਲੱਗੀਆਂ ਹੋਈਆਂ ਇੱਥੇ। ਹੱਟਸ ਦਾ ਡਿਜ਼ਾਈਨ ਬਹੁਤ ਸੋਹਣਾ ਹੈ। ਇਹਨਾਂ ਦੇ ਇਹ ਬੁੱਕ ਹੈਗੀਆਂ, ਅੰਦਰ ਨਹੀਂ ਜਾ ਸਕਦੇ ਆਪਾਂ, ਤੇ ਨਹੀਂ ਤਾਂ ਤੁਹਾਨੂੰ ਅੰਦਰੋਂ ਵੀ ਵੀਡੀਓ ਬਣਾ ਕੇ ਦਿਖਾਣੀ ਸੀਗੀ ਮੈਂ। ਵਿਊ ਬਹੁਤ ਸ਼ਾਨਦਾਰ ਹੈ, ਇੱਕਦਮ ਠੰਡੀ ਹਵਾ ਚੱਲ ਰਹੀ ਹੈ, ਪੂਰਾ ਨਜ਼ਾਰਾ ਹੈ। ਪਰਲੇ ਪਾਸੇ ਝੀਲ ਦਾ ਨਜ਼ਾਰਾ ਦੇਖੋ। ਇਨਸਾਈਡ ਤੋਂ ਆਪਾਂ ਮੈਨੇਜਰ ਸਾਹਿਬ ਨੇ ਫੋਟੋ ਪ੍ਰੋਵਾਈਡ ਕਰਵਾਤੀਆਂ ਸੀ। ਆਹ ਦੇਖੋ, ਆਹ ਬੈੱਡਰੂਮ ਹੈ ਅੰਦਰੋਂ ਜਿਹੜੀ ਹੱਟਸ ਬਣੀਆਂ ਹੋਈਆਂ, ਆਹ ਵਾਸ਼ਰੂਮ ਹੈ, ਆਹ ਬਾਲਕੋਨੀ ਦਾ ਵਿਊ ਦੇਖੋ ਕਿੰਨਾ ਸ਼ਾਨਦਾਰ ਹੈ। ਆਹ ਸਾਹਮਣੇ ਵਾਲੀ ਸਾਈਡ, ਆਹ ਸ਼ਾਮ ਦਾ ਵਿਊ ਦੇਖੋ ਕਿੰਨਾ ਵਧੀਆ ਲੱਗ ਰਿਹਾ ਉੱਧਰ। ਫੋਰਨਰ ਵੀ ਇੱਥੇ ਇੰਜੋਏ ਕਰਨ ਆਉਂਦੇ ਆ, ਬੋਟਿੰਗ ਕਰਕੇ ਆਏ, ਦੇਖ ਸਕਦੇ ਹੋ ਤੁਸੀਂ। ਰਾਤ ਨੂੰ ਜੰਗਲੀ ਜਾਨਵਰ ਨਾ ਇੱਥੇ ਆ ਜਾਣ, ਇਸ ਕਰਕੇ ਚਾਰੇ ਪਾਸੇ ਤਾਰਾਂ ਤੂਰਾਂ ਲੱਗੀਆਂ ਹੋਈਆਂ ਤੇ ਜਾਲੀ ਲਾ ਕੇ ਗੇਟ ਬੰਦ ਕਰ ਦਿੰਦੇ ਆ। ਆ ਜਾ, ਹੁਣ ਤੁਹਾਨੂੰ ਬੋਟਿੰਗ ਵਾਲੀ ਸਾਈਡ ਲੈ ਕੇ ਚੱਲਦੇ ਆ। ਲਓ ਜੀ, ਹੁਣ ਬੋਟਿੰਗ ਵਾਸਤੇ ਜਾ ਰਹੇ ਹਾਂ ਆਪਾਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬੋਟਿੰਗ ਆਈਏ, ਆਪਕਾ ਸਵਾਗਤ ਹੈ।
ਹਾਂਜੀ, ਬਿਲਕੁਲ ਜੀ, ਸਾਰਿਆਂ ਦਾ ਸਵਾਗਤ ਹੈ ਜੀ। ਕਿੱਥੋਂ ਹੈ ਭਾਜੀ ਆਪਾਂ?
Tarn Taran.
Amritsar Randhawa.
Randhawa ਨੇ।
ਠੀਕ,
ਮਾਝੇ ਵਾਲੇ ਭਾਈ।
ਮਾਝੇ ਵਾਲੇ ਭਾਈ ਆ। ਰਸਤੇ ਦੇ ਵਿਊ ਚੈੱਕ ਕਰੋ ਜੀ ਇੱਕ ਵਾਰੀ, ਬਹੁਤ ਸ਼ਾਨਦਾਰ ਰਸਤਾ। ਮਾਰਚ ਵਿੱਚ ਇਹਨਾਂ ਦੀਆਂ ਕੁੰਬਲਾਂ ਫੁੱਟਣੀਆਂ ਸ਼ੁਰੂ ਹੋ ਗਈਆਂ ਲਗਭਗ। ਆਉਣ ਵਾਲੇ ਸਮੇਂ 'ਚ ਬਹੁਤ ਸ਼ਾਨਦਾਰ ਵਿਊ ਬਣਨੇ ਸ਼ੁਰੂ ਹੋ ਜਾਣੇ ਇਹਨਾਂ ਦੇ।
ਬਾਏ ਸਰਦਾਰ।
ਆਉਨੇ ਅਸੀਂ ਮੁੜ ਕੇ ਆਨੇ ਆ। ਘੈਂਟ ਗੱਲਬਾਤ ਹੈ ਇਸ ਟਾਈਮ,
ਬਿਲਕੁਲ ਜੀ, ਬਹੁਤ ਵਧੀਆ, ਬਹੁਤ ਨਜ਼ਾਰਾ ਆ ਰਿਹਾ ਹੈ।
ਪੂਰਾ ਨਜ਼ਾਰਾ।
ਫੁੱਲ ਜੀ, ਫੁੱਲ ਇੰਜੋਏ।
ਓ ਫੁੱਲ ਨਜ਼ਾਰੇ ਜੀ ਇਸ ਟਾਈਮ ਦੇਖੋ।
ਆਈ ਵੀ ਇੰਜੋਏ।
ਯੈਸ, ਚੌਹਾਲ ਡੈਮ ਦੇ ਨਜ਼ਾਰੇ ਦੇਖੋ ਇਸ ਟਾਈਮ। ਵਾਹ, ਰਾਜੂ ਡਰਦਾ, ਕਹਿੰਦਾ ਹੌਲੀ ਚਲਾਓ। ਖਿੱਚ ਯਾਰ ਖਿੱਚ, ਜ਼ਿਆਦਾ ਖਿੱਚਿਆ ਕਰੇ।
ਸਪੀਡ ਬ੍ਰੇਕਰ ਵੀ ਆ।
ਹਾਂ, ਐਦਾਂ ਐਦਾਂ।
ਵੀਡੀਓ।
ਮੈਂ ਕਿਹਾ ਪੂਰਾ ਉਹ ਇਹ ਪਾ- ਦੂਜਾ ਸੀਗਾ,
ਹੌਲੀ ਰੱਖ। ਇਹ ਤਾਂ ਹੋਣਾ ਹੀ ਚਾਹੀਦਾ ਵੈਸੇ।
ਇਹ ਕੀ ਸੀਗਾ?
ਇਹ ਪਾਣੀ ਦੀਆਂ ਲਹਿਰਾਂ।
ਅੱਛਾ,
ਪਾਣੀ ਦੇ ਨਾ ਮੈਨੂੰ ਲੱਗਦਾ ਥੱਲੇ ਪਹਾੜੀ ਆ ਗਈ ਹੈ।
ਮੈਨੂੰ ਵੀ ਏਦਾਂ ਹੀ ਲੱਗਾ।
ਉੱਪਰ ਆ ਗਿਆ।
ਹਾਂ,
ਉਹ ਜੰਪਿੰਗ ਕਰਾਉਂਦੀ ਹੈ ਤੇ ਲਹਿਰ ਕਰਾਉਂਦੀ ਹੈ।
ਪਾਣੀ ਆ ਗਿਆ ਉੱਪਰ ਇੱਕ ਵਾਰੀ।
ਉਹ ਠੰਡੀ ਲੱਗਣ ਲੱਗੀ ਯਾਰ। ਪਾਣੀ ਦੇ ਵਾਲੇ ਇਹ ਸਟੰਟ ਬਹੁਤ ਕਰਦੇ ਐ, ਸਟੰਟ ਬਹੁਤ ਕਰਦੇ ਆ ਬੋਟਾਂ ਵਾਲੇ। ਜਿਹੜਾ ਬਾਈਕ ਤੇ ਆਪਾਂ ਕਰਦੇ ਆ, ਇਹਦੇ ਬੋਟ ਵਾਲੇ ਬਹੁਤ ਸਟੰਟ ਕਰਦੇ।
ਅੱਛਾ, ਇਹ ਸਾਡੇ ਪਿੱਛੇ ਬੈਠਾ ਜਿਹੜਾ ਜੈਲੀ ਆ ਨਾ, ਇਹ ਸੀਪੋਰਟ 'ਚ ਕੰਮ ਕਰਦਾ, ਇਹ ਨੇਵੀ 'ਚ ਨਾ।
ਹਾਂ ਜੀ, ਮਰਚੈਂਟ ਨੇਵੀ ਚ ਵੀ।
ਹਾਂ, ਮਰਚੈਂਟ ਨੇਵੀ 'ਚ ਹੈ। ਇਹਨੂੰ ਤਾਂ ਨਾਰਮਲ ਲੱਗਦੇ ਆ।
ਤੇ ਸਮੁੰਦਰ ਤੇ ਜਿਹੜੀ ਵੀ ਬੋਟ ਚੱਲਦੀ ਆ, ਮੈਂ ਤਾਂ ਹਮੇਸ਼ਾ ਜੰਪਿੰਗ ਚੱਲਦੀ ਹੈ, ਬੋਟ ਚੱਲਦੀ ਹੈ।
ਹਾਂ, ਪਰ ਸਾਡਾ ਓ ਓ ਓ
ਸਮੁੰਦਰ ਦੀਆਂ ਲਹਿਰਾਂ ਰਹਿੰਦੀਆਂ ਆ।
ਸਾਡਾ ਪਾਇਲਟ ਫਨੀ ਆ।
ਲਹਿਰਾਂ ਉਠਾ ਕੇ ਉੱਪਰ ਦੀ ਘੁਮਾ ਰਿਹਾ ਹੈ। ਫੁੱਲ ਨਜ਼ਾਰਾ ਜੀ, ਫੁੱਲ। ਮੇਰੀਆਂ ਤਾਂ ਐਨਕਾਂ ਹੀ ਗਿੱਲੀਆਂ ਹੋ ਗਈਆਂ ਦੋ ਵਾਰੀ, ਉਦਾਂ ਚੰਗੀ ਤਰ੍ਹਾਂ ਅੱਖਾਂ ਨਹੀਂ ਖੁੱਲਦੀਆਂ। ਵਾਹ ਹਾਂ ਹਾਂ ਵਾਓ,
ਵੈਸੇ ਵਸੂਲ ਹੈ ਜੀ।
ਹੈ ਕੁਛ ਨਹੀਂ ਯਾਰ, ਢਾਈ ਸੌ ਰੁਪਈਆ।
ਨਹੀਂ, ਮੁੜ ਕੇ ਆਏ ਸੀ।
ਅਸੀਂ ਆਏ ਯਾਰ।
ਜਿੱਤ ਗਏ, ਇਹਨਾਂ ਨੂੰ ਦਵਾਓ, ਇਹਨਾਂ ਨੂੰ ਅਵਾਰਡ ਦਵਾਓ ਆਪਾਂ।
ਨਹੀਂ, ਅਸੀਂ ਆਏ ਆ, ਪੂਰਾ ਗਿੱਲਾ ਕਰਤਾ ਯਾਰ, ਬਹੁਤ ਨਜ਼ਾਰਾ ਲਿਆ ਬੰਦੇ ਨੇ।
ਨਹੀਂ ਨਹੀਂ, ਉੱਪਰੋਂ ਹੀ ਹੁੰਦਾ ਡਰਾਈਵਰ ਨੂੰ, ਕੁਛ ਨਹੀਂ ਹੈ ਪ੍ਰਮਾਤਮਾ ਦਾ। ਹਾਏ ਹਾਏ ਹਾਏ, ਆਹ ਗੱਲ ਕੀਤੀ ਸਰਦਾਰ ਜੀ, ਅੱਤ ਕਰਾਤੀ ਤੁਸੀਂ।
ਹੇ।
ਲੰਮੜੇ ਰਸਤੇ ਰਾਹ। ਇਹ ਤੁਹਾਡੇ ਤੇ ਰੱਬ ਬੋਲ ਰਿਹਾ ਇਸ ਟਾਈਮ।
ਫਨੀ ਆ ਭਾਜੀ ਹੈ।
ਦੇਖ ਲਾ ਯਾਰ, ਬੋਤਲ ਨਾ ਲਿਆ। ਘਰੇ ਦੱਸ ਦਿਓ, ਘਰੇ ਦੱਸ ਦੇਣਾ ਪੁੱਜ ਗਏ ਕਹਣਾ ਸਪੇਨ ਪੁੱਜ ਗਏ ਬੰਦੇ ਅੱਧੇ, ਅੱਧੇ ਪੁੱਜ ਗਏ, ਅੱਧੇ ਇੱਥੇ।
ਕਿੱਦਾਂ ਇੰਜੋਏ ਕੀਤਾ ਤੁਸੀਂ?
ਵਧੀਆ ਰਿਹਾ ਐਕਸਪੀਰੀਅੰਸ, ਵਧੀਆ ਸੀ, ਮਜ਼ਾ ਮਜ਼ਾ ਆਇਆ, ਇੰਜੋਏ ਕੀਤਾ।
ਵਧੀਆ ਰਿਹਾ ਐਕਸਪੀਰੀਅੰਸ? ਹਾਂ, ਇੱਥੇ ਆ।
ਮੈਂ ਮਰਚੈਂਟ ਨੇਵੀ 'ਚ ਆ, ਵੈਸੇ ਬੰਬੇ ਜੌਬ ਕਰਦਾ ਤੇ ਵੈਸੇ ਆਲ ਵਰਲਡ ਹੀ ਘੁੰਮੀਦਾ ਸੀ ਜੀ।
ਘੁੰਮਿਆ, ਸਾਰੇ ਵਰਲਡ ਚ ਘੁੰਮਿਆ।
ਮਰਚੈਂਟ ਸਾਨੂੰ ਤਾਂ ਬਹੁਤ ਵਧੀਆ ਲੱਗਾ, ਯਾਨੀ ਕਿ ਅਸੀਂ ਤਾਂ ਸਮੁੰਦਰ ਦੇ ਕਹਿੰਦੇ ਹੁੰਦੇ ਪੰਛੀ ਆ, ਸਮੁੰਦਰ 'ਚ ਹੀ ਜੀਵ ਰਹੀਦੇ ਆ ਤੇ ਚੌਵੀ ਚੌਵੀ ਘੰਟੇ ਤਾਂ ਛੇ ਛੇ ਮਹੀਨੇ ਅਸੀਂ ਪਾਣੀ 'ਚ ਹੀ ਰਹੀਦਾ।
ਤੁਹਾਨੂੰ ਕਿੱਦਾਂ ਲੱਗਾ ਇਹ? ਹਾਂ, ਠੀਕ ਹੈ।
ਸ਼ਿਪ ਜਦੋਂ ਤੁਰਦਾ ਆ ਤੇ ਫਿਰ ਕੈਨੇਡਾ ਅਮਰੀਕਾ ਸ਼ਿਪ ਪਹੁੰਚਦੇ ਆ।
ਹੂੰ।
ਤੇ ਬਟ ਇੱਥੇ ਵੀ ਚਲੋ ਠੀਕ ਆ, ਬੈਕਅਪ ਤੇ ਇਹਨਾਂ ਕੋਲ ਹੈ ਨਹੀਂਗਾ, ਬਟ ਇਹਨਾਂ ਨੇ ਲਾਈਫ ਜੈਕਟ ਆਪਾਂ ਨੂੰ ਦਿੱਤੀ ਹੋਈ ਆ।
ਜਿਹੜੀ ਜੈਕਟ ਹੈ ਉਹ ਆਪਾਂ ਨੂੰ ਬਚਾ ਸਕਦੀ ਆ?
ਜੀ।
ਬਿਲਕੁਲ।
ਹਾਂ, ਇਹਦੇ ਵਿੱਚ ਕੋਈ ਨਹੀਂ, ਤੁਸੀਂ ਤੁਹਾਨੂੰ ਜੇ ਸਵੀਮਿੰਗ ਨਹੀਂ ਆ ਰਹੀ, ਤੁਸੀਂ ਲਾਈਫ ਜੈਕਟ ਆਪਣੀ ਜ- ਆਪਾਂ ਫੁੱਲ ਪੈਕ ਕਰਕੇ ਰੱਖਣਾ, ਜਦ ਲੌਕ ਉਹਦੇ ਕਰ ਲਓ ਤੇ ਤੁਸੀਂ ਪਾਣੀ ਛਾਲ ਮਾਰ ਦਿਓ, ਤੁਹਾਨੂੰ ਡੁੱਬਣ ਨਹੀਂ ਦੇਣਾ ਲਾਈਫ ਜੀ।
ਠੀਕ ਹੈ। ਰਿਸਕ। ਠੀਕ ਹੈ। ਹਾਂ, ਡੁੱਬਣ ਨਹੀਂ ਦੇਗਾ। ਗੁੱਡ। ਨੇਚਰ ਰਿਟਰੀਟ ਤੋਂ ਅੱਜ ਦੇ ਬਲੌਗ ਦੀ ਸਮਾਪਤੀ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੰਗਾ ਜੀ, ਰੱਬ ਰਾਖਾ।
ਓਕੇ ਜੀ, ਬਾਏ ਬਾਏ ਜੀ, ਬਾਏ।
ਓਕੇ, ਬਾਏ ਜੀ।